ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਮੈਂ ਤੁਹਾਡਾ ਆਪਣਾ ਮਣੀ ਬਰਨਾਲੇ ਵਾਲਾ ਤੇ ਚੈਨਲ ਦਾ ਨਾਂ ਏ ਬਰਨਾਲੇ ਵਾਲਾ। ਹੋ ਗਿਆ ਕੰਮ ਪੂਰਾ? ਹੋਰ। ਆ ਲੱਗਦਾ ਪਾਰਟੀ ਕੋਈ ਤਕੜੀ ਆ ਅੱਜ। ਤੇ ਉਧਰ ਅੱਗ ਲਾਤੀ ਨਾੜ ਨੂੰ। ਚਾਚਾ ਕਹਿੰਦਾ ਬਾਕੀ ਪਿੰਡਾਂ ਦੀਆਂ ਖਬਰਾਂ ਆਂਦੀਆਂ ਆ।
ਆਂਟੀ ਫੇਰ ਬਰਨਾਲੇ ਤੋਂ ਬੋਲਦੇ ਜੀ।
ਹਾਂ, ਕੋਈ ਨਹੀਂ, ਲੱਗਣ ਦੋ ਭੈਣ ਚੋ। ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਮੈਂ ਤੁਹਾਡਾ ਆਪਣਾ ਮਣੀ ਬਰਨਾਲੇ ਵਾਲਾ ਤੇ ਚੈਨਲ ਦਾ ਨਾਂ ਏ ਬਰਨਾਲੇ ਵਾਲੇ ਤੇ ਰਵੀ। ਅੱਜ ਆਪਾਂ ਨਿੱਕਾ ਜਿਹਾ ਇੱਕ ਵਲੌਗ ਕੱਢਦੇ ਆਂ। ਮੈਂ ਕਿਹਾ ਠੀਕ ਆ, ਮਗਰ ਸਾਡੇ ਸੋਨੂ ਬਰਨਾਲੇ ਵਾਲੇ ਤੇ ਨਿਖਲ ਬਰਨਾਲੇ ਵਾਲੇ ਆ ਰਹੇ ਆ।
ਨਵਾਂ ਵਲੌਗ ਨਹੀਂ ਤਿਆਰ ਕੀਤਾ, ਮੈਂ ਕਿਹਾ ਚਲੋ ਵਲੌਗ ਤਿਆਰ ਕਰਦੇ ਆਂ।
ਕੋਈ ਨਹੀਂ, ਆ ਜਾਓ ਫਿਰ ਮੈਚ ਲਾਈਏ ਅੱਜ ਫੇਰ।
ਆ ਮੇਸ਼ੂ ਚਾਚਾ ਜੀ ਤਿਆਰ ਹੋ ਰਹੇ ਨੇ, ਐ ਟੈਨਸ਼ਨ।
ਕਰ ਗੱਲ। ਕਰ ਗੱਲ।
ਕੁੜਤਾ ਪਜਾਮਾ ਪਾ ਚਾਦਰੇ ਵਾਲਾ। ਲੈ ਗਈ ਤੈਨੂੰ।
ਭਾਈ, ਕਿੱਥੇ ਤਿਆਰੀ ਅੱਜ? ਆ ਲੱਗਦਾ ਪਾਰਟੀ ਕੋਈ ਤਕੜੀ ਆ ਅੱਜ। ਵਲੌਗ ਬਣਨ ਡਿਆ ਫਿਰ।
ਓਏ, ਪਤਾ ਕਿੱਥੇ ਚੱਲਾ?
ਕਿਹੜੇ ਪਿੰਡ ਚੱਲੇ ਅੱਜ?
ਸਹੁਰਿਆਂ ਦੇ ਚੱਲਾ ਅੱਜ।
ਭੰਗਾਲਾ।
ਭੰਗਾਲਾ ਚੱਲਾ ਅੱਜ, ਤੇਰੀ ਮਾਮੀ ਕੋਲ ਚੱਲੇ ਆ। ਕਰ ਗੱਲ।
ਮੇਰੀ ਮਾਮੀ ਕੋਲ ਤੇ ਆਪਣੀ ਭੈਣ ਕੋਲ ਚੱਲੇ ਆ।
ਹਾਂ।
ਹੈਨਾ?
ਭੰਗਾਲੇ ਤੋਂ ਪਤਾ ਨਹੀਂ ਕਿਹੜੇ ਪਿੰਡ ਜਾਣਾ ਉੱਥੋਂ ਹੋ ਕੇ। ਇਹ ਦੇਖਣੇ ਅੱਗੇ।
ਤੇ ਚਾਚਾ, ਪਲਸਰ ਦਾ ਕੀ ਬਣਾਇਆ? ਸਲੈਂਸਰ ਸਲੂੰਸਰ ਪਵਾ ਦੇ ਮੁੰਡੇ ਨੂੰ, ਵਿਚਾਰਾ ਰੋਂਦਾ ਰਹਿੰਦਾ, ਮੈਂ ਡੈਡੀ ਮੰਨਦਾ ਨਹੀਂ, ਡੈਡੀ ਮੰਨਦਾ ਨਹੀਂ। ਉਧਰ ਭੈਣ ਫਰਮਨ ਨੇ ਸਲੈਂਸਰ ਐਡਾ ਲੱਤ ਜਿੱਡਾ ਲਾ ਲਿਆ ਆ ਅੱਗੇ ਭੈਣ ਚੋ ਸਕੂਟਰ ਨੂੰ।
ਉੱਥੇ ਆਪਣੇ ਮੋਬਾਈਲ ਦੇਖਿਆ। ਕਹਿੰਦਾ ਆਹ ਲੈ ਲੈ, ਉਹ ਜਿਹੜੇ ਪਤਾ ਕੀਤਾ 33,000 ਦਾ ਪੁਰਾਣਾ ਮੋਬਾਈਲ।
ਆਈਫੋਨ ਤਾਂ ਨਹੀਂ?
ਇੱਥੇ ਭਾਜੀ ਹੁਣ ਮੈਂ
ਕਿਹਾ, ਨਹੀਂ ਨਹੀਂ ਭਰਾਵਾ, ਅੱਜ ਦਾ ਮੈਂ ਕਿਹਾ ਹਜੇ ਨਹੀਂ ਮੋਬਾਈਲ ਲੈਣਾ।
ਕਿਆ ਮੈਂ ਨਵਾਂ ਮੋਟਰਸਾਈਕਲ ਨਹੀਂ ਲੈ ਰਿਹਾ, ਉਹ 33,000 ਦਾ ਫੋਨ ਦੱਸੀ ਜਾਂਦਾ।
ਚਲੀਏ, ਆ ਜਾਓ ਬਈ। ਨਿਖਲ ਜੀ ਸਾਡੇ ਬਹੁਤ ਜ਼ੋਰ ਚੱਲਣ ਡਿਆ ਆ। 3 ਦਿਨਾਂ ਤੋਂ ਮੁੰਡਾ ਸੇਵਾ ਕਰ ਰਿਹਾ ਇੱਕ ਕਾਰਡ ਨਿਭਾਉਣ ਦੀ। ਕਾੜਾ ਹੋ ਗਿਆ ਕੰਮ ਪੂਰਾ? ਹੋਰ। ਹੁਣ ਪਾਵਾਂਗੇ ਫਿਰ, ਢੱਕ ਪਾਵਾਂਗੇ। ਉਹ ਵੀ ਸਾਡਾ ਮੈਚ ਕੈਂਸਲ ਹੁੰਦਾ ਹੋਇਆ, ਬਾਰਿਸ਼ ਆਂਦੀ ਹੋਈ, ਬਾਰਿਸ਼ ਆਂਦੀ ਹੋਈ। ਅੱਜ ਰਾਣਾ ਆਇਆ ਤੇ ਰਾਣੇ ਨੇ ਮੀਂਹ ਪਵਾਤਾ ਆ। ਭੱਜੋ ਏ, ਮੀਂਹ ਆ ਗਿਆ ਜੀ, ਮੀਂਹ ਆ ਗਿਆ। ਉਧਰ ਵਿੱਕੀ ਬੋਲਾ ਲੈ ਕੇ ਆ ਗਿਆ ਜੀ। ਆਹ ਬੜੇ ਰੰਗ ਵਧੀਆ ਪਿਆਰੇ ਪਿਆਰੇ ਲਿਆਂਦੇ।
ਸਹੀ ਆ, ਇੱਕ ਮੈਂ ਵੀ ਇਹੀ ਕਹਿ, ਮੈਂ ਕਿਹਾ ਇੱਕ ਹੋਰ ਲਿਆਂਦੇ, ਹੋਰ ਦਿਮਾਗ ਬਣ ਗਿਆ।
ਕੀ ਲੁਕ ਵੀ ਜਾਂਦੇ ਆ, ਬਾਰਿਸ਼ ਆਂਦੀ ਹੋਈ।
لو وی کہندے اودھر چاچا ڈھیر ساکن ڈیا سیگا تے اودھر اگ لا تی ناڑ نوں۔ چلے بجھان آپاں۔ بجھا تی آ۔ بجھ گئی؟ بجھ گئی، بجھ گئی، بجھ گئی۔ بجھ گئی چاچا، آ گئی۔ بجھا دو، بجھا دو۔ مینہ وی آ گیا۔ کچھ نہیں ہویا۔
ایتھے کو میرا بہت سنگلیا پرزا اے۔
کاہدا؟
ایہدے موٹر۔
رہن دو ہن پرزا پرزا۔ پرزا پرزا رہن دو ہن۔
ایہہ پرزا یار، ایتھے بھین دا یار۔
کیہڑا پرزا وا؟
موہرے والا۔
میں روز کہنی نہ لا۔
او کوئی نہیں۔
اوتھے نہیں آ، آئی۔
چلو یار، آیو ہن۔ مینہ آ گیا آ۔ مینہ آ گیا، مینہ۔ ویرو، مینہ آ گیا ای۔ بیٹھ۔ او میرے موٹر سائیکل دی چابی چوبی۔ ولاگ بن رہیا آ، اگ بہت مشکل بجھائی آپاں۔ آہ پوری ساڈی فوج اگ بجھان والی۔
تاش، تاش۔
تاش کھیڈو ہن۔
کیہنوں لایا اوئے؟
لایا تھوڑی چاچا، ولاگ بنن ڈیا۔
اچھا، ولاگ بنن ڈیا، اگ لگن دا۔ اچھا۔ اگ لگائی گئی اے۔
موٹر چلا کے بجھا دیو۔
لگائی سی۔
چاچا کہندا باقی پنڈاں دیاں خبراں آندیاں آ، کتے برنالے دی خبر وی آنی چاہیدی۔
اک کوڑا سٹن والیاں وی نا کاغذاں ہو جاندیاں وچ سٹن۔
ہاں۔
تسیں ایتھے اُرے اگ لا لو کاغذاں نوں۔
کوئی نی، مینہ پے گیا ہن، بجھ گئی آ۔ رب نے وی ساڈی سن لئی آ، مینہ آ گیا۔ آ گئے نیں اگ بجھان۔ لیاؤ نا، جلدی لا چاچا، جلدی لاؤ جلدی۔ بہت مشکل اگ بجھائی سیگی، نہیں تے سارا ناڑ سڑ جانا سیگا جے آپاں نہ آندے۔ چاچی نا میری گل سن، ایہناں چاہ جوگا تے کم کیتا نہیں گا، پہلاں اوتھے اگ تے بجھان فیر ای آ۔ ایہدا تاں چاہ جوگا تے کم کیتا نہیں، چاہ پھڑا تی بندے نوں۔
چاہ پی لا میں ماں دا قسم۔
ہور پی لے چاہ اوئے۔
میں نہیں پینی، توں پی یار۔ سبھی۔
پی لو تسیں، میں نہیں پینی ایتھے۔ بٹے بٹے گھر لگ گئے تسیں۔ میں کہیا بٹا ڈپو والا نہیں۔
10 کلو گڑ منگایا۔
اوہ گیٹ بناؤندا جیہڑا۔
10 کلو منگایا گڑ۔ اچھا، اچھا، ٹھیک آ۔
میں کہیا بٹا کیہڑا؟ کہندا جیہڑا گیٹ بناؤندا۔ میں کہیا گیٹ دا بٹا، بٹے دا ڈپو آ۔
گیٹ اسیں کہیا چاچا بناؤن ڈیا ساڈا۔
ایدھر کہندے فائبر فوبر لا تی آ رانے بھائی نے، تے ایدھر گڑ دا مسئلہ چل رہیا۔
ਇੱਕ ਬੰਦੇ ਨੇ ਜੀ ਮੰਗਾਇਆ ਸੀਗਾ 10 ਕਿਲੋ ਗੁੜ, ਤੇ ਅੰਕਲ ਕਹਿੰਦੇ ਮਾੜਾ ਜਿਹਾ ਫੋਨ ਲਾਇਓ, ਸਾਨੂੰ ਮਿਸ ਕਾਲ ਆਈ ਆ। ਤੇ ਫੋਨ ਆਪਾਂ ਲਾਇਆ, ਉਹ ਚੱਲ ਗਿਆ ਪੰਡੋਰੀ ਫੋਨ।
ਫੋਨ ਕਿੱਦਾਂ ਚੱਲ ਗਿਆ ਪੰਡੋਰੀ?
ਫੋਨ ਲੱਗ ਗਿਆ ਪੰਡੋਰੀ। ਤੇ ਸੋਨੂੰ ਗੱਲ ਕਰਨ ਡਿਆ ਸੀਗਾ, ਉਹਨੂੰ ਥੇਵਾ ਲਾ ਕੇ ਹੀ ਯਾਦ ਆਈ ਪਿੰਡ ਦਾ ਨਾਂ।
ਗੁਰੂਆ, ਮੈਂ ਤਾਂ ਉਹ ਆ ਜਿਹੜਾ ਉਹਦਾ ਪਿੰਡ।
ਅਰੇ ਦੋਵੇਂ ਜੱਲੇ ਲੱਗੇ ਸੀਗੇ।
ਫੋਨ ਲਾਇਆ, ਦੇਖੋ ਕੀ ਬਣਦਾ।
ਮੈਂ ਕਰਨ ਦਾ ਡੈਡੀ ਆ ਕਹਿੰਦਾ।
ਹੁਣ ਪਹਿਲਾਂ ਪੁੱਛ ਲਈਂ ਕਿਹੜੇ ਬੋਰਡ ਤੇ।
ਬੋਰਡ ਤੇ?
ਮੋੜ ਤੇ ਮਾਮਾ। ਹੋਰ ਸੁਣਾ ਫਿਰ।
ਠੀਕ ਆ।
ਉਹੀ ਲੱਗਣ ਡਿਆ।
ਮੈਂ ਸਾਰਾ ਬਰਨਾਲਾ ਫਿਰ ਲਵਾਂ।
ਹਾਂਜੀ।
ਅੰਕਲ ਨੇ ਪੂਰਾ ਬਰਨਾਲਾ ਘੁੰਮ ਲਿਆ ਆ।
ਟਰੂ ਕਾਲਰ ਤੇ ਮਾਰ ਸਰ ਸੋਨੂੰ ਨੰਬਰ।
ਚੱਕਿਆ ਨਹੀਂ ਉਹਨਾਂ ਨੇ ਫੋਨ?
ਲੱਗਾ ਨਹੀਂ?
ਚੱਕਿਆ ਹੀ ਨਹੀਂ।
ਨੰਬਰ ਕਿੰਨਾ ਲਾਸਟ ਮੈਨੂੰ ਦੱਸ।
ਟਰੂ ਕਾਲਰ ਤੇ ਦੇਖ ਲੈਣਾ ਯਾਰ।
ਲਾਓ ਯਾਰ।
ਉੱਤੇ ਕੋਈ ਭੈੜਾ ਭੂੰਗਾ ਨਾ ਪੜ੍ਹਿਆ ਭਰਿਆ ਹੋਏ। ਟਰੂ ਕਾਲਰ ਤੇ ਕਿਹੜਾ ਨੰਬਰ ਨਾਂ ਸਹੀ ਭਰੇ ਹੁੰਦੇ ਸੀ। ਉਹ ਹਰਮਨ ਦਾ ਇੱਕ ਪਤਾ ਨਹੀਂ ਕੀ ਆਉਂਦਾ ਨਾਂ ਭੈਣ।
ਕੀ?
ਜਨਾਨੀ ਦਾ ਨਾਂ ਆਉਂਦਾ ਸੀ ਟਰੂ ਕਾਲਰ ਤੇ।
ਰੀਤ ਕੌਰ ਬਾਰੇ ਕੋਈ।
ਰੀਤ ਕੌਰ।
ਭਰਿਆ ਹੀ ਉਹਨੇ ਉਹ ਹੋਣਾ।
ਹਾਂ।
ਇੱਧਰ ਮੁੰਡਾ ਜੀ ਨੰਬਰ ਲੱਭ ਰਿਹਾ ਆ, ਟਰੂ ਕਾਲਰ ਤੇ ਮਾਰੇਗਾ ਸਰਚ ਹੁਣ।
New colour.
ਤੇ ਪਛਾਣੇਗਾ ਬੰਦਾ ਕਿਹੜਾ ਆ।
ਚਾਚੀ।
ਕੀ ਆ?
ਜ਼ੀਰੋ ਚਾਚੀ। ਚਾਚੀ ਆਇਆ ਲਿਖ ਕੇ ਗੁਰੂਆ, ਲਿਖ ਕੇ ਟਰੂ ਕਾਲਰ ਤੇ ਚਾਚੀ ਆਇਆ। ਮੈਂ ਹੁਣ ਚਾਚੀਆਂ ਪਿੰਡ 'ਚ ਥੋੜੀਆਂ ਆ। ਪਤਾ ਨਹੀਂ ਕਿੰਨੀਆਂ ਕੁ ਚਾਚੀਆਂ।
ਕਿੰਨਾ ਲਾਸਟ?
ਲਾਸਟ ਨੰਬਰ ਕਿੰਨਾ?
ਇੱਧਰੋਂ ਲਾ।
ਤੇ ਨਿੰਦਾ ਭਾਜੀ ਵੀ ਆ ਗਏ ਨੇ ਬੋਤਲਾਂ ਚੱਕ ਕੇ।
ਤੁਹਾਡੇ ਖਾਲੀ ਭਰਨ ਲੱਗੇ ਨੇ।
ਲਾਇਆ?
ਚੱਕਦੇ ਹੀ ਨਹੀਂ ਤੇ।
ਨਹੀਂ ਲੱਗ ਚੱਕਿਆ।
ਮੇਰੀ ਗੱਲ ਸੁਣ, WhatsApp ਤੇ ਸੇਵ ਕਰਕੇ ਦੇਖੋ, ਡੀਪੀ ਡੀਪੀ ਆਉਂਦੀ ਹੈ।
ਆਹੋ ਯਾਰ, ਇਹ ਵੀ ਗੱਲ।
ਆਂਟੀ, ਫੇਰ ਬਰਨਾਲੇ ਤੋਂ ਬੋਲਦੇ ਜੀ? ਉਹ ਤੁਸੀਂ ਗੁੜ ਮੰਗਾਇਆ ਸੀ 10 ਕਿਲੋ।
ਕਿੱਥੇ ਕੁ ਘਰ?
ਕਿੱਥੇ ਘਰ ਆ ਜੀ ਆਪਣਾ? ਕੌਣ ਬੋਲਦੇ ਤੁਸੀਂ? ਹਾਂਜੀ, ਗੁੱਗੂ ਦੀ ਮੰਮੀ। ਠੀਕ ਹੈ ਜੀ, ਠੀਕ ਹੈ, ਭੇਜ ਦਿੰਦੇ ਆ ਜੀ।
ਲੋ ਜੀ। ਤੋੜਨ ਲੱਗੇ ਆ। ਟੁੱਟ ਗਿਆ ਆ ਪਪੀਤੇ। ਧੋ ਕੇ ਐਨ ਕੱਟ ਕੁੱਟ ਕੇ ਲਿਆਓ ਯਾਰ। ਕੀ ਖਾਂਦੇ ਆ? ਪਪੀਤਾ ਖਾ ਰਹੇ ਮੁੰਡੇ। ਨਿਕਲ ਜੀ ਇੱਧਰ, ਨਿਕਲ ਕੇ ਕਹਿੰਦੇ ਪਪੀਤੇ ਬਹੁਤ ਲੱਗੇ, ਜਿਹੜੇ ਵੀ ਵੀਰ ਭਰਾ ਨੂੰ ਚਾਹੀਦੇ ਹੋਣ ਤੇ ਆ ਕੇ ਤੋੜ ਸਕਦਾ ਆ। ਪੂਰਾ ਬੂਟਾ ਭਰਿਆ ਪਿਆ। ਇੱਕ ਆਪਾਂ ਤੋੜ ਲਿਆ ਆ, ਕੋਲੀ ਖਾ ਲਿਆ ਆ।
ਹਾਂ, ਇਹ ਹੁਣ ਪੀਣਾ ਆ।
ਆਹ ਸਿੰਦਰਪੁਰੀਆਂ ਦਾ ਪੇਪਰ ਆ।
ਜ਼ਿਆਦਾ ਵੀ ਨਾ ਟੱਟੀਆਂ ਲਾ ਜਾਣੀਆਂ ਤੁਹਾਨੂੰ।
ਹਾਂ।
ਗਰਮ ਹੁੰਦਾ ਏ।
ਕੋਈ ਨਹੀਂ, ਲੱਗਣ ਦੋ ਭੈਣ ਜੋ ਜੋ ਲੱਗਦਾ, ਡਿੱਗ ਨਾ ਜਾਏ।
ਚਲ ਨਹੀਂ ਖਾ ਲਾ, ਫੜ ਆ, ਖਾ ਲੈ, ਇੱਕ ਖਾ ਲਾ।
ਇਹ ਨਹੀਂ ਖਾਂਦਾ, ਇਹਨੂੰ ਪਤਾ ਨਹੀਂ ਕੀ ਗੱਲ ਆ। ਤੇ ਸਬਜ਼ੀ ਵਾਲਾ ਭਾਈ ਆ ਗਿਆ ਆ।